ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ। ਪਿੰਡ ਦਾ ਨਾਮ ਆ ਮਿੱਤਰੋ ਸੂਰਘੂਰੀ। ਸੂਰਘੂਰੀ ਪਿੰਡ ਆ ਜਿਹੜਾ ਮਿੱਤਰੋ, ਮਣਾਕ ਸਮਾਗ ਤੋਂ ਸਿੱਧੀ ਸੜਕ ਆਉਂਦੀ ਆ। ਜਦੋਂ ਆਪਾਂ ਕੋਟਕਪੂਰੇ ਤੋਂ ਮੁਕਤਸਰ ਵਾਲੇ ਪਾਸੇ ਨੂੰ ਜਾਂਦੇ ਆ ਮਿੱਤਰੋ, ਤੇ ਰਸਤੇ ਦੇ ਵਿੱਚ ਪਿੰਡ ਆਉਂਦਾ ਵਾ ਖਾਰਾ। ਖਾਰੇ ਪਿੰਡ ਤੋਂ ਸਿੱਧੀ ਮੌੜਾਂ ਨੂੰ ਸੜਕ ਆਉਂਦੀ ਆ ਤੇ ਮੌੜ ਤੋਂ ਸਿੱਧੀ ਸਮਾਗ ਆਉਂਦੀ ਆ ਤੇ ਸਮਾਗ ਤੋਂ ਸਿੱਧੀ ਸੜਕ ਆ ਜਿਹੜੀ ਮਿੱਤਰੋ ਉਹ ਲੈ ਕੇ ਆਉਂਦੀ ਆ ਪਿੰਡ ਸੂਰਘੂਰੀ ਦੇ ਵਿੱਚ। ਤੇ ਸੂਰਘੂਰੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਇੱਕ ਪਹਿਲਾ ਸੂਆ ਬਾਈ ਹੋਣਾਂ ਦੀ ਕੱਟੀ ਵਿਕਾਊ ਆ ਮਿੱਤਰੋ। ਕੱਟੀ ਇਸ ਕਰਕੇ ਕਹੀ ਜਾਂਦੀ ਹੁੰਦੀ ਆ ਪਹਿਲਾ ਸੂਆ ਕਿਉਂਕਿ ਇਹ ਝੋਟੀਆਂ ਦਾ ਮੱਝਾਂ ਦੇ ਵਿੱਚ ਐਂਟਰੀ ਆ ਜਿਹੜੀ ਹੁੰਦੀ ਉਹ ਦੂਜੇ ਤੀਜੇ ਸੂਏ ਦੇ ਵਿੱਚ ਹੁੰਦੀ ਹੈ। ਇੱਕ ਵਾਰੀ ਸਿੰਗੀ ਨੂੰ ਤੁਸੀਂ ਜ਼ਰੂਰ ਇਹਦੀ ਨੂੰ ਨਿਗਾਹ ਮਾਰਿਆ ਜੇ, ਇੱਕ ਬਾਕਮਾਲ ਪ੍ਰਮਾਤਮਾ ਨੇ ਹੁਸਨ ਮੂੰਹ ਵੱਲੋਂ ਦਿੱਤਾ ਹੋਇਆ। ਕੱਚੀ ਜ਼ਰੂਰ ਆ ਝੋਟੀ ਹਜੇ 5-7 ਦਿਨ ਦੀ। ਕਿੰਨੇ ਕੀ ਰੇਟ ਕਰਦਾ ਬਾਈ, ਸਾਰੀ ਜਾਣਕਾਰੀ ਲੈ ਕੇ ਦਊਂਗਾ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਬਹੁਤ ਵਧੀਆ ਜੀ।
ਉੱਚੀ ਬੋਲੀ ਜਾਈ ਮਾੜਾ ਜਿਹਾ ਮੇਰਾ ਬਾਈ। ਤੇ ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ।
ਹਾਂਜੀ।
ਕੁਲਵਿੰਦਰ ਬਾਈ, ਘਰ ਆਪਣਾ ਪਿੰਡ ਦੇ ਵਿਚਾਲੇ ਆ ਗਿਆ ਹਨਾ?
ਹਾਂਜੀ ਹਾਂ।
ਠੀਕ ਆ। ਅੱਛਾ, ਇੱਕ ਮੈਂਹ ਵੇਚਣੀ ਆ ਵੀਰੇ, ਝੋਟੀ ਜਿਹੜੀ ਪਹਿਲਣੀ ਆ ਵੱਡੇ ਵੀਰੇ?
ਹਾਂ, ਪਹਿਲਣੀ ਹੈ ਜੀ, ਘਰ ਦੀ ਝੋਟੀ ਹੈ।
ਠੀਕ ਹੈ। ਠੀਕ ਆ ਵੀਰੇ, ਕਿੰਨੀ ਉਮਰ ਦੀ ਹੋ ਗਈ ਹੋਊਗੀ ਬ੍ਰਦਰ ਇਹ?
ਇਹ ਹੋ ਗਈ ਹੋਣੀ ਆ 3, 3.5 ਸਾਲ ਦੀ।
3 ਕੁ ਸਾਲ ਦੇ ਆਸੇ-ਪਾਸੇ ਹੈਗੀ ਆ।
ਹਾਂ।
ਅੱਛਾ, ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਇਹਦੇ ਦਿਨ ਹਜੇ ਪਏ ਆ, 5-7 ਦਿਨ ਲੈ ਜੂਗੀ।
5-7 ਦਿਨ ਲੈ ਜੂਗੀ।
ਹਾਂ।
ਜਿਵੇਂ ਥੱਲੋਂ ਥੋੜਾ ਮਾੜਾ ਹਜੇ ਦਿਖਾਵਾ ਘੱਟ ਕਰਦੀ ਆ, ਬਣ ਜੂਗੀ ਹਨਾ?
ਹਾਂ, ਪੂਰਾ ਬਣ।
ਸੂਣ ਤੋਂ ਬਾਅਦ ਨਿਖਰ ਜੂਗੀ ਝੋਟੀ।
ਹਾਂਜੀ ਹਾਂ।
ਠੀਕ ਆ ਵੀਰੇ, ਚਮੜੀ ਨੂੰ ਚੁੰਡੀ ਭਰੀ ਮਾੜੀ ਜੀ, ਕਈ ਐਵੇਂ ਦੁੱਖ ਪੜਨਾ ਕਿ ਸੋਮਝ ਲੈਣਾ। ਵੇਖ ਵੇਖ ਲਓ ਮਿੱਤਰੋ, ਪੂਰੀ ਜਮਾ ਬਰੀਕ ਚਮੜੀ ਦੇ ਵਿੱਚ ਆ। ਤੋਰੀਂ ਵੀਰੇ ਮਾੜੀ ਜੀ ਕੱਢੀ, ਪਰ ਰੇਟ ਆਪਾਂ ਐਂਡ ਤੇ ਹੀ ਦੱਸਦੇ ਆਂ ਇਹਦਾ। ਲੈ ਵੀ ਮਿੱਤਰੋ, ਹਜੇ ਦਿਨ ਇਹਦੇ ਕਰਮਾਂ ਵਾਲੀ ਦੇ ਹਫਤਾ ਪਿਆ ਹੋਇਆ ਤੇ ਹਫਤੇ ਦੇ ਵਿੱਚ ਤਾਂ ਬੜਾ ਕੁਝ ਹੋ ਜਾਂਦਾ ਹੁੰਦਾ ਜਦੋਂ ਪਰਮਾਤਮਾ ਦੀ ਮਿਹਰ ਹੋਵੇ ਮਿੱਤਰੋ। ਦੇਖ ਸਕਦੇ ਆ ਤੁਸੀਂ ਇਹਨੂੰ ਕਰਮਾਂ ਵਾਲੀ ਨੂੰ ਤੁਰਦੀ। ਲੈ ਜੀ ਲੰਮੀ ਵੀਰੇ ਮਾੜੀ। ਦੇਖੋ ਕਰਾਂ ਦੀ ਮਿੱਤਰੋ। ਲੈ ਆ ਵੀਰੇ, ਮੋੜ ਦਿਆ ਵੱਡੇ ਬਾਈ। ਬਹੁਤ ਸੋਹਣੀ ਤਿਆਰੀ ਕਰੂਗੀ, ਹਜੇ ਦਿਨ ਪਏ ਆ। ਥਣ ਚੰਗਾ ਕੱਢਦੀ ਆਉਂਦੀ ਹੈ ਮੁੱਢ ਦੇ ਉੱਤੋਂ ਮਿੱਤਰੋ। ਸਿੰਗੀ ਬਹੁਤ ਸੋਹਣੀ ਹੈ, ਨਿੱਕਾ ਨਿੱਕਾ ਜਮਾ ਮੂੰਹ ਆ ਕਰਮਾਂ ਵਾਲੀ ਦਾ, ਦੇਖ ਸਕਦੇ ਇੱਕ ਵਾਰੀ ਫਿਰ ਤੁਸੀਂ। ਹਾਂ, ਹੁਣ ਦਾ ਮੂੰਹ ਵੇਖ ਲਓ ਗੌਰ ਦੇ ਨਾਲ ਮਿੱਤਰੋ, ਮੂੰਹ ਤੋਂ ਬਹੁਤ ਸੋਹਣੀ ਸਿੰਗੀ ਬਣਦੇ ਬਈ, ਬਹੁਤ ਸੋਹਣੀ ਸਿੰਗੀ ਦੇ ਵਿੱਚ ਤਿਆਰੀ ਜ਼ਬਰਦਸਤ ਕਰੂਗੀ ਕਿਉਂਕਿ ਹਜੇ ਦਿਨ ਝੋਟੀ ਦੇ ਹਫਤਾ ਪਿਆ ਹੋਇਆ। ਕਿ ਨੂੰ ਪਹਿਲਾਂ ਵੀ ਕਹਿਣਾ ਹੁੰਦਾ, ਹਫਤੇ ਵਿੱਚ ਪਹਿਲਾਂ ਝੋਟੀ ਬਹੁਤ ਕੁਝ ਕਰ ਜਾਂਦੀ ਹੁੰਦੀ ਆ। ਥਣ ਦਾ ਸਾਈਜ਼ ਵੇਖ ਲਓ ਮਿੱਤਰੋ ਕੇਰਾਂ ਦੀ ਇਹਦਾ ਇੱਕ ਵਾਰੀ ਫੇਰ ਤੋਂ।
ਬਹੁਤ ਸੀਲ ਸੀਲ ਠੰਡੀ ਹੈ।
ਹਾਂ, ਠੰਡੀ ਆ ਨਾ ਵੀਰੇ?
ਹੂੰ।
ਪਿੱਛੋਂ ਕਰੀ ਬਈ ਐ ਨੂੰ ਬ੍ਰਦਰ, ਐ ਨੂੰ ਮਾੜੀ। ਤੁਹਾਨੂੰ ਮੈਂ ਲੇਵਾ ਇਹਦਾ ਇੱਕ ਵਾਰੀ ਫਿਰ ਜਿਹੜਾ ਵਿਖਾ ਦੇਵਾਂ। ਆ ਵੇਖ ਲਓ ਬਾਈ, ਆ ਇਹਦਾ ਕਰਮਾਂ ਵਾਲੀ ਦੀ ਤਿਆਰੀ ਆ, ਹਜੇ ਹਫਤਾ ਪਿਆ ਹੋਇਆ ਸੂਣ ਦੇ ਵਿੱਚ। ਥਣ ਵੇਖ ਸਕਦੇ ਇੱਕ ਵਾਰੀ ਫਿਰ ਤੋਂ, ਠੀਕ ਆ। ਬਹੁਤ ਸੋਹਣੀ ਜਿਹੜੀ ਨਿਕਲੂਗੀ ਸੂਣ ਤੋਂ ਬਾਅਦ ਝੋਟੀ। ਦੁੱਧ ਬੇਸ਼ੱਕ ਲੇਵਾ ਜਿਵੇਂ ਕਹਿ ਦਿੰਦੇ ਹੁੰਦੇ ਆਪਾਂ ਘੱਟ ਦਿਖਾਵਾ ਦੇ ਜਾਵੇ, ਪਰ ਦੁੱਧ ਦੇ ਦੂਗੀ 10-11 ਕਿਲੋ। ਮੂੰਹ ਵੇਖ ਲਓ, ਮੂੰਹ ਤਾਂ ਝੋਟੀ ਨੂੰ ਕਮਾਲਾਂ ਦਾ ਲੱਗਾ ਹੋਇਆ ਕਰਮਾਂ ਵਾਲੀ ਨੂੰ, ਪਰਮਾਤਮਾ ਨੇ ਮੂੰਹ ਵੱਲੋਂ ਤਾਂ ਨਹੀਂ ਕੋਈ ਕਸਰ ਛੱਡੀ।
ਰੁਪਈਆ ਨਹੀਂ ਲੰਘਦਾ ਵੇਚਦੀ ਜੀ, ਰੁਪਈਆ ਨਹੀਂ ਲੰਘਦਾ।
ਜਿਵੇਂ ਕਹਿ ਦਿੰਦੇ ਨਾ ਰੁਪਈਆ ਨਹੀਂ ਲੰਘਦਾ, ਉਹ ਗੱਲ ਹੋਈ ਪਈ ਆ, ਰੁਪਈਆ ਲੰਘਾਉਣਾ ਵੀ ਔਖਾ ਹੀ ਆ ਮਿੱਤਰੋ। ਅੱਛਾ ਵੀਰੇ, ਰੇਟ ਕੀ ਰਹੂਗਾ ਬਾਈ?
ਰੇਟ ਇਹਦਾ 1.5 ਆ ਜੀ।
ਦੇਣੀ ਕਿੰਨੇ ਦੀ ਆ? ਹਾਂ ਨਾ ਜਮਾ ਜੱਸ ਨੂੰ ਘਾਟੇ ਬਾਟੇ ਠਾਠ ਡੱਪਾ ਵੀ ਆਪਾਂ ਇੰਨੇ ਦੀ ਛੱਡ।
ਬਸ ਡੇਢ ਦੇ ਵਿੱਚ ਮਾਨਤਾਨ ਹੋ ਜੂਗਾ ਜੀ।
ਕਿੰਨਾ ਕੁ ਕਰ ਦੇਗਾ?
ਹੈਂ, ਮਾਨਤਾਨ ਕਰ ਦਾਂਗੇ 5-10 ਹਜ਼ਾਰ ਰੁਪਈਆ।
ਠੀਕ ਹੈ ਜੀ, ਮੌਕੇ ਤੇ ਜਦੋਂ ਕੋਈ ਆਊਗਾ ਵੀ ਕੋਈ ਜਿੰਨੇ ਕੁ ਦੀ ਜਚੂਗੀ ਆਪਾਂ ਦੇ ਦਿਆਂਗੇ, ਵੀ ਜਿੰਨੇ ਦਾ ਧੰਨ ਹੋਇਆ ਰਲ ਮਿਲ ਕੇ ਕਰ ਲੋਗੇ ਗੱਲ।
ਹਾਂ ਹਾਂ
ਠੀਕ ਹੈ ਵੀਰੇ, ਆਪਣਾ ਨਾਮ ਕੁਲਵਿੰਦਰ ਸਿੰਘ ਆ ਗਿਆ ਹਨਾ, ਪਿੰਡ ਆ ਗਿਆ ਆਪਣਾ ਸੂਰਕੂਰੀ, ਘਰ ਆਪਣਾ ਕਿਹੜੇ ਪਾਸੇ ਆ ਗਿਆ ਬਾਈ?
ਹਾਂ ਹਾਂ ਹਾਂਜੀ ਹਾਂਜੀ।
ਇਹ ਹੈਗਾ ਖੱਚਰਾਂ ਵਾਲੀ ਸੜਕ ਤੇ,
ਖੱਚਰਾਂ ਵਾਲੀ ਸੜਕ ਤੇ ਹੈ। ਠੀਕ ਹੈ ਬਾਈ, ਖੱਚਰਾਂ ਵਾਲੀ ਸੜਕ ਤੇ
ਹਾਂ।
ਲੰਗਰ ਹਾਲ ਕੋਲ ਆਈ, ਲੰਗਰ ਹਾਲ।
ਲੰਗਰ ਹਾਲ ਕੋਲ ਬਸ। ਹਾਂ ਠੀਕ ਹੈ, ਕਈ ਵਾਰੀ ਨਾ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਆ ਜਾਂਦੀ, ਫਿਰ ਅਗਲਾ ਪੁੱਛ ਕੇ ਆ ਜਾਂਦਾ। ਨੰਬਰ ਕਿੰਨਾ ਆ ਗਿਆ ਬਾਈ ਆਪਣਾ?
ਨੰਬਰ ਆਪਣਾ ਹੈਗਾ ਜੀ 78143
78143 72330, 78143 72330, 78143 72330, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਰਾਬਤਾ ਕਾਇਮ ਬਾਈ ਦੇ ਨਾਲ।
72330। ਹਾਂਜੀ। 43 72330। 43 30।
ਪਿੰਡ ਸੂਰਘੂਰੀ, ਜ਼ਿਲ੍ਹਾ ਫਰੀਦਕੋਟ, ਨੇੜੇ ਸਮਾਗ ਮੜਾਕ ਪਿੰਡ ਆ ਮਿੱਤਰੋ, ਹਰੀਕੇ ਕਲਾਂ ਪਿੰਡ ਦੇ ਵਿੱਚ ਦੀ ਵੀ ਸਿੱਧੀ ਸੜਕ ਆ ਜਾਂਦੀ ਹੈ। ਬਾਕੀ ਗੱਲਬਾਤ ਲਈ ਤੁਸੀਂ ਲੋਕੇਸ਼ਨ ਤੇ ਜਾ ਕੇ ਸਰਚ ਮਾਰ ਸਕਦੇ ਆ।
ਖਰੀ 9 ਵਜੇ ਦੀ ਵੀ ਆ ਜਾਣੀ।
ਧੰਨਵਾਦ।